ਮੇਨ ਚੀਜ਼ ਕਿਹੜੀ? ਗਰਮੀ ਵਾਲਾ ਬਰਸੀਨ। ਕਿ ਇੱਕ ਵਾਰੀ ਵੀਰੋ ਇਹ ਗਰਮੀ ਵਾਲਾ ਬਰਸੀਨ ਬੀਜ ਲਓ, ਮਹੀਨੇ ਬਾਅਦ ਪਹਿਲੀ ਕਟਾਈ ਦਊਗਾ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ Sunny Kotkapura ਤੋਂ। ਕਿਸਾਨ ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਮੇਨ ਮਕਸਦ ਕਿਸੇ ਦਵਾਈ ਜਾਂ ਕਿਸੇ ਵੀ ਮੇਨ ਮਕਸਦ ਕੋਈ ਐਨਪੀਕੇ ਬਾਰੇ ਨਹੀਂ। ਅੱਜ ਦੀ ਆਪਣੀ ਖਾਸ ਵੀਡੀਓ ਹੈ ਮੇਨ ਚੀਜ਼ ਸੀਡ ਦੇ ਰਿਲੇਟਡ। ਕਿਉਂ ਕਹਿੰਦੇ ਆ ਨਾ, ਦਵਾਈ ਜੇਕਰ ਕਿਤੇ ਕੋਈ ਹੋ ਗਈ, ਕੋਈ ਭੋਰਾ ਘੱਟ ਵੀ ਕੰਮ ਕਰ ਗਈ ਤਾਂ ਆਪਾਂ ਦੂਰੀ ਨਹੀਂ ਕਰ ਸਕਦੇ ਹਾਂ। ਜੇ ਬੀ ਕਿਤੇ ਨਾ ਕਿਤੇ ਚੰਗਾ ਨਾ ਮਿਲੇ ਤਾਂ ਆਪਣੀ ਸਾਰੀ ਫਸਲ ਹੀ ਖਰਾਬ ਹੋ ਜਾਂਦੀ ਹੈ। ਬੜੇ ਕਿਸਾਨ ਦੋਸਤਾਂ ਦੇ ਫੋਨ ਆਉਂਦੇ ਆ ਕਿ ਸਨੀ ਵੀਰੇ, ਅਸੀਂ ਅਚਾਰ ਤਾਂ ਪਾ ਲੈਂਦੇ ਆ, ਪਰ ਕਿਤੇ ਨਾ ਕਿਤੇ ਜੇਕਰ ਕੋਈ ਅਣਗਹਿਲੀ ਹੋ ਜੇ, ਸਾਡੇ ਅਚਾਰ ਦੇ ਵਿੱਚ ਉੱਲੀ ਦੀ ਬੜੀ ਸਮੱਸਿਆ ਆ ਜਾਂਦੀ ਹੈ। ਤੇ ਮੇਨ ਜੇਕਰ ਕੋਈ ਪੱਠੇ ਬੀਜ ਲੈਂਦੇ ਆ, ਮੱਕ ਬੀਜ ਲਿਆ, ਇੱਕ ਵਾਰੀ ਆਪਦਾ ਵਾਢਾ ਲਾ ਲਿਆ ਤੇ ਦੂਸਰੀ ਵਾਰੀ ਪੱਠਾ ਫੇਰ ਬੀਜਣਾ ਪੈਂਦਾ। ਜੇ ਕੋਈ ਚਰੀ ਬੀਜ ਲਈ, ਫੋਟਾਂ ਵਾਲੀ ਊਨ ਨੁਕਸਾਨਦਾਇਕ ਹੈ ਪਸ਼ੂ ਵਾਸਤੇ, ਕਾਂਗੜ ਹੁੰਦੀ ਇੱਕ ਵਾਰੀ ਹੈ। ਤੇ ਸਾਨੂੰ ਕੋਈ ਇਹੋ ਜਿਹੀ ਚੀਜ਼ ਵੀ ਦੇ ਦਿਓ ਕਿ ਇੱਕ ਵਾਰੀ ਬੀਜ ਲਈਏ, ਜਿਵੇਂ ਸਿਆਲਾਂ ਦੇ ਵਿੱਚ ਜਵੀਂ ਜਾਂ ਬਰਸੀਨ ਬੀਜ ਲੈਂਦੇ ਆ ਤੇ ਟੈਨਸ਼ਨ ਫਰੀ ਹੋ ਜਾਂਦੇ ਆ ਕਿ ਤਿੰਨ ਚਾਰ ਮਹੀਨੇ ਬੜੇ ਸੌਖੇ ਟੱਪ ਜਾਂਦੇ ਆ। ਕੋਈ ਸਾਨੂੰ ਗਰਮੀਆਂ ਵਾਸਤੇ ਵੀ ਇਹੋ ਜਿਹੀ ਚੀਜ਼ ਦੇ ਦਿਓ ਕਿ ਇੱਕ ਵਾਰੀ ਬੀਜ ਲਈਏ, ਪ੍ਰੋਟੀਨ ਵੀ ਪੂਰਾ ਹੋਵੇ, ਕੈਲਸ਼ੀਅਮ ਵੀ ਪੂਰਾ ਹੋਵੇ। ਸਭ ਤੋਂ ਮੇਨ ਗੱਲ ਕਿ ਇੱਕ ਵਾਰੀ ਬੀਜਾਂ ਤੇ ਦੂਰੀ ਵਾਰੀ ਥੋੜੇ ਬੇਫਿਕਰੇ ਵੀ ਹੋ ਜਾਈਏ। ਤਾਂ ਕਿਸਾਨ ਦੋਸਤੋ, ਤੁਹਾਡੀਆਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕੋ ਇੱਕ ਇਕਲੌਤੀ ਚੀਜ਼, ਮੈਂ ਮਾਫੀ ਚਾਹੂੰਗਾ ਕਿ ਵੀਡੀਓ ਦੇ ਵਿੱਚ ਕੋਈ ਡਿਸਟਰਬੈਂਸ ਆ ਰਹੀ ਹੈ, ਤੇ ਪਰ ਇੱਕੋ ਇੱਕ ਇਕਲੌਤੀ ਚੀਜ਼ ਹੁਣ ਕਿਸਾਨ ਦੋਸਤਾਂ ਲਈ ਸਭ ਤੋਂ ਮੇਨ ਚੀਜ਼ ਕਿਹੜੀ? ਗਰਮੀ ਵਾਲਾ ਬਰਸੀਨ। ਕਿਸਾਨ ਦੋਸਤੋ, ਮੈਂ ਛੋਟੀ ਵੀਡੀਓ ਦੇ ਵਿੱਚ ਇਹਦੀ ਖੂਬੀਆਂ ਦੱਸਦੇ ਹੋਏ ਵੀਡੀਓ ਨੂੰ ਜਲਦੀ ਖਤਮ ਕਰੂੰਗਾ ਕਿ ਇੱਕ ਵਾਰੀ ਵੀਰੋ ਇਹ ਗਰਮੀ ਵਾਲਾ ਬਰਸੀਨ ਬੀਜ ਲਓ, ਮਹੀਨੇ ਬਾਅਦ ਪਹਿਲੀ ਕਟਾਈ ਦਊਗਾ। ਉਸ ਤੋਂ ਬਾਅਦ ਪੰਦਰਾਂ ਪੰਦਰਾਂ ਦਿਨਾਂ ਬਾਅਦ ਸੱਤ ਤੋਂ ਲੈ ਕੇ ਬਾਰਾਂ ਕਟਾਈਆਂ, ਕਿ ਮਤਲਬ ਫਰਵਰੀ ਤੋਂ ਲੈ ਕੇ ਜੁਲਾਈ ਤੱਕ ਇੱਕ ਵਾਰੀ ਇਹਨੂੰ ਆਮ ਪਾਣੀ ਦਾ ਭਰ ਕੇ, ਜਿਵੇਂ ਆਪਾਂ ਸਰਦੀਆਂ ਦੇ ਵਿੱਚ ਬਰਸੀਨ ਬੀਜਦੇ ਆ ਉਵੇਂ ਬੀਜ ਦੇਣਾ। ਮਹੀਨੇ ਬਾਅਦ ਪਹਿਲੀ ਕਟਾਈ ਆਊਗੀ ਤੇ ਪੰਦਰਾਂ ਪੰਦਰਾਂ ਦਿਨਾਂ ਬਾਅਦ ਸੱਤ ਤੋਂ ਬਾਰਾਂ ਕਟਾਈਆਂ ਦਊਗਾ। ਪਹਿਲੀ ਗੱਲ ਪਸ਼ੂਆਂ ਲਈ ਠੰਡਾ, ਦੂਸਰੀ ਗੱਲ ਪ੍ਰੋਟੀਨ ਦੀ ਮਾਤਰਾ ਮੱਕ ਨਾਲੋਂ ਵੀ ਵੱਧ, ਤੀਸਰੀ ਗੱਲ ਕੈਲਸ਼ੀਅਮ ਵੀ ਬਹੁਤ ਜ਼ਿਆਦਾ।
ਦੋਸਤੋ, ਜਿਨ੍ਹਾਂ ਲਈ ਇਹ ਨਵਾਂ ਹੈ, ਉਹ ਇੱਕ ਵਾਰੀ ਕਨਾਲ ਤੋਂ ਸ਼ੁਰੂ ਕਰਨ ਤੇ ਅੱਜ ਗੱਲ ਯਾਦ ਰੱਖਿਓ, ਇਹੋ ਇਹੋ ਜਿਹੇ ਕਿਸਾਨ ਦੋਸਤਾਂ ਤੁਹਾਨੂੰ ਮੈਂ ਇੱਥੇ ਆ ਕੇ ਮਿਲਾ ਸਕਦਾ ਜਿਹੜੇ ਅੱਜ ਦੋ ਦੋ ਕਿੱਲੇ ਗਰਮੀ ਦੇ ਵਿੱਚ ਬਰਸੀਨ ਬੀਜਣ ਲੱਗ ਗਏ, ਉਹ ਵੀ ਕਿਹੜਾ? ਗਰਮੀ ਵਾਲਾ ਬਰਸੀਨ। ਕਿਸਾਨ ਦੋਸਤੋ, ਬਥੇਰੀ ਜਾਣਕਾਰੀ ਲਈ ਤੁਸੀਂ ਮੇਰੇ ਕੋਲੇ ਕੋਟਕਪੂਰਾ ਪੁਰਾਣੀ ਦਾਣਾ ਮੰਡੀ, Shop No ਚਾਰ, Shree Balaji Enterprises, Sunny ਦੀ ਹੱਟੀ, ਸੋਮਵਾਰ ਤੋਂ ਸ਼ਨੀਵਾਰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਤੁਸੀਂ ਮੇਰੇ ਨੰਬਰ ਤੇ ਜੋ ਡਿਸਪਲੇ ਦੇ ਵਿੱਚ ਨੀਚੇ ਚੱਲ ਰਿਹਾ ਚੁਰਾਸੀ ਤਿੰਨ ਸਤੱਤਰ ਜ਼ੀਰੋ ਜ਼ੀਰੋ ਪੰਜ ਸੱਤ ਚਾਰ, ਮੈਨੂੰ ਕਾਲ ਜਾਂ WhatsApp ਰਾਹੀਂ ਵੀ ਤੁਸੀਂ ਪੁੱਛ ਸਕਦੇ ਹੋ। ਦੂਸਰਾ, ਜੇ ਕਿਸੇ ਕਿਸਾਨ ਦੋਸਤ ਨੇ ਕੋਟਕਪੂਰੇ ਆ ਕੇ ਲੈਣਾ ਹੋਵੇ ਤਾਂ ਮੇਰੇ ਤੋਂ ਆ ਕੇ ਇੱਥੇ ਬਾਏ ਵੀ ਕਰ ਸਕਦਾ, ਮਤਲਬ ਖਰੀਦ ਵੀ ਸਕਦਾ। ਜੇ ਕਿਸੇ ਕਿਸਾਨ ਦੋਸਤ ਨੇ ਥੋੜਾ ਥਾਂ ਕਨਾਲ, ਦੋ ਕਨਾਲ, ਪੰਜ ਕਨਾਲ ਬੀਜਣਾ ਹੋਵੇ ਤੇ ਇੰਨੀ ਦੂਰ ਆਉਣ ਦੀ ਪ੍ਰੋਬਲਮ ਆਂਦੀ ਹੋਵੇ ਤੇ ਕਿਸਾਨ ਦੋਸਤੋ ਮੈਨੂੰ WhatsApp ਤੇ ਮੈਸੇਜ ਕਰਨ, ਉਹਨਾਂ ਨੂੰ ਬਾਏ ਕੋਰੀਅਰ ਜਾਂ ਥਰੂ ਬੱਸ ਦੇ ਰਾਹੀਂ ਉਹਨਾਂ ਦੇ ਪਿੰਡ ਜਾਂ ਨੇੜੇ ਜਿਹੜੀ ਵੀ ਤਹਿਸੀਲ ਜਾਂ ਸ਼ਹਿਰ ਲੱਗਦਾ ਹੋਊਗਾ, ਮੈਂ ਉੱਥੇ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ ਤੇ ਉੱਥੇ ਪਹੁੰਚਾ ਵੀ ਦਊਂਗਾ। ਬਾਕੀ ਕਿਸਾਨ ਦੋਸਤੋ, ਜਿਵੇਂ ਤੁਸੀਂ ਆਪਣੇ ਚੈਨਲ Total Kheti-Total Farming ਨੂੰ ਬੜਾ ਵੱਧ ਚੜ ਕੇ ਪ੍ਰਮੋਟ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਵੀਡੀਓ ਨੂੰ ਸਾਰਿਆਂ ਨੂੰ ਸ਼ੇਅਰ ਵੀ ਕਰਦੇ ਹੋ, ਉਸੇ ਤਰ੍ਹਾਂ ਕਿਸਾਨ ਦੋਸਤੋ ਨਵੀਂ ਨਵੀਂ ਵੀਡੀਓਜ਼ ਦੇ ਅਪਡੇਟ ਲੈਣ ਲਈ ਕਿਸਾਨ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਜਿਹੜੇ ਕਿਸਾਨ ਦੋਸਤ ਦੀ ਵਧੇਰੀ ਇਨਕੁਆਇਰੀ ਹੋਵੇ ਉਹ ਮੈਨੂੰ WhatsApp ਤੇ ਜਾਂ ਮੈਨੂੰ ਕਾਲ ਰਾਹੀਂ ਜ਼ਰੂਰ ਮੈਨੂੰ ਫੋਨ ਕਰਨ ਤੇ ਮੈਂ ਉਹਨਾਂ ਦੇ ਸਵਾਲਾਂ ਦਾ ਜਵਾਬ ਫੋਨ ਜਾਂ ਕਮੈਂਟਾਂ ਦੇ ਵਿੱਚ ਦਿੰਦਾ ਰਹੂੰਗਾ। ਇਸੇ ਤਰ੍ਹਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਮੈਂ ਜਾਂਦਾ ਜਾਂਦਾ ਸਾਰੇ ਦੋਸਤਾਂ ਤੋਂ ਵਿਦਾ ਲਵਾਂਗਾ ਕਿ ਕਿਸਾਨ ਦੋਸਤੋ, ਮੈਨੂੰ ਜਿਸ ਤਰ੍ਹਾਂ ਤੁਸੀਂ ਪੁਰਾਣੀ ਵੀਡੀਓ 'ਚ ਪਿਆਰ ਦਿੰਦੇ ਰਹੇ ਹੋ, ਇਸ ਵੀਡੀਓ ਨੂੰ ਵੀ ਪੂਰਾ ਉਸੇ ਤਰ੍ਹਾਂ ਪਿਆਰ ਦਿਓ। Thank you so much. ਸਤਿ ਸ਼੍ਰੀ ਅਕਾਲ।